ਬੇਪਰਵਾਹ ਲੱਖ ਹੈ, ਤੂੰ ਕੌਣ ਜਾਣਦਾ ਤੇਰਿਆਂ ਭਾਣਿਆਂ ਨੂੰ। ਇੱਕ ਬੈਠ ਪਲੰਗ ਤੇ ਖਾਣ ਬਰਫੀ, ਇੱਕ ਤਰਸਦੇ ਭੁੰਨਿਆਂ ਦਾਣਿਆਂ ਨੂੰ। ਹਰੀ ਚੰਦ ਰਾਜਾ ਰਾਜ ਨੂੰ ਛੱਡ ਕੇ ਸੂਰਜਾਂ ਨੇ, ਤਖਤੋਂ ਬਖਤ ਪਾਵੇਂ ਰਾਜੇ ਰਾਣਿਆਂ ਨੂੰ। ਹੇ ਆਸਾ ਰਾਮ ਕਹਿੰਦਾ ਮਿਹਰ ਦੀ ਨਜ਼ਰ ਹੋਇਆ, ਭਾਗ ਲਾਜ਼ਮੀ ਅੰਨ੍ਹਿਆਂ ਕਾਣਿਆਂ ਨੂੰ।
ਜੀਵ ਜੰਨ ਚੜ੍ਹਦੀ ਮੇਰੇ ਯਾਰ ਵਾਲੀ ਓ ਬੇਲੀਆ। ਜੀਵ ਜੰਨ ਚੜ੍ਹਦੀ ਮੇਰੇ ਯਾਰ ਵਾਲੀ, ਬਾਜੇ ਵੱਜਦੇ ਨਾਲ ਨਗਾਰਿਆਂ ਦੇ। ਮੇਰਾ ਯਾਰ ਜੰਨ ਵਿੱਚ ਇਉਂ ਲੱਗੇ, ਜਿਵੇਂ ਚੰਦ ਸੋਹੇ ਵਿੱਚ ਤਾਰਿਆਂ ਦੇ। ਉਹਦੇ ਕੱਪੜੇ ਤਾਂ ਵੀ ਰੇਸ਼ਮੀ ਸਨ, ਜੁੱਤੀ ਸੋਹਣੀ ਨਾਲ ਸਿਤਾਰਿਆਂ ਦੇ। ਹਾਂ, ਮੇਰਾ ਮਾਹੀ ਜੰਨ ਵਿੱਚ ਇਉਂ ਲੱਗੇ, ਜਿਵੇਂ ਚੰਦ ਸੋਹੇ ਵਿੱਚ ਤਾਰਿਆਂ ਦੇ। ਕਾਦਰ ਯਾਰ ਡੋਲੀ ਵਿਦਾ ਹੋਣ ਲੱਗੀ, ਸਈਆਂ ਰੋਂਦੀਆਂ ਨਾਲ ਲੱਗੇ ਚੁਬਾਰਿਆਂ ਦੇ। ਵਾਹਿਗੁਰੂ।
ਕੋਈ
ਸਾਡੇ ਵੀਰ ਬਹਾਦਰ ਜੀ, ਰਾਕਾ, ਓਏ। ਦੱਸੀ
ਪ੍ਰਾਹੁਣਾ ਮੁਹੰਮਦੀਪੁਰ ਤੋਂ ਜੀ, ਮੁਹੰਮਦੀਪੁਰ ਤੋਂ ਸਾਡੇ ਜੀ।
ਆਹੋ।
ਪੋਤੀ ਦਾ ਪ੍ਰਾਹੁਣਾ ਮੁਨਸ਼ੀ ਲੱਗਿਆ ਮੂਲੇ ਪਰ।
ਅੱਛਾ, ਅੱਛਾ।
ਹਾਂ ਜੀ, ਹਾਂ।
ਮੁਹੰਮਦੀਪੁਰ।
ਚਰਨ ਸਿੰਘ ਦੇ ਜਮਾਤਰਾ ਸਾਹਿਬ ਤੇ ਪਤਾ ਵੀ ਲੱਗਿਆ ਵੀ ਭਾਈ ਮੁਲਾਜ਼ਮ ਵਧੀਆ ਤਗੜੀ ਪੋਸਟ ਤੇ ਹੈ। ਹਾਂ, ਇਹਨਾਂ ਨੇ 500 ਰੁਪਇਆ ਸਤਿਕਾਰ ਭੇਜਿਆ ਹੈ, ਜਿਹੜੇ ਕਿ ਪੁਲਿਸ ਦੇ ਵਿੱਚ ਬਹੁਤ ਵਧੀਆ ਪੋਸਟ ਤੇ ਨੇ।
ਪ੍ਰਧਾਨ ਦਾ ਬੇਟਾ ਦੂਜਾ।
ਹਾਂ, ਇਧਰ ਪ੍ਰਧਾਨ ਸਾਹਿਬ ਦੇ ਸੁਪੁੱਤਰ, ਧਰਮਾਨ ਸਿੰਘ ਦੇ ਸੁਪੁੱਤਰ, ਇਹਨਾਂ ਨੇ ਵੀ 500 ਰੁਪਇਆ ਬੱਚਿਆਂ ਨੂੰ ਦੇ ਕੇ ਭੇਜਿਆ। ਸੈਂਕੜੇ ਰੁਪਏ ਹੋਰ ਭੇਜੇ ਨੇ, ਧਰਮਾਨ ਸਿੰਘ ਦੇ ਵੀ ਖੁਸ਼ੀਆਂ ਸਰਦਾਰ ਦੀਆਂ। ਇਸੇ ਤਰ੍ਹਾਂ ਗੁਰੂ ਬਾਬਾ ਜੀ ਹਰ ਫਤਿਹ ਬਖਸ਼ਣ, ਗੁਰੂ ਜੀ ਅਪਾਰ ਕਿਰਪਾ ਕਰਨ।
ਐ
ਖੇੜੇ ਬਿੱਦਿਆ ਵੀ ਹੋ ਗਈਆਂ।
ਮੱਝੀਆਂ ਨਾ ਤੁਰਦੀਆਂ ਦਾਜ ਦੀਆਂ।
ਖੇੜੇ ਮੱਝੀਆਂ ਨਾ ਤੁਰਦੀਆਂ ਛਾਲ ਮਾਰ ਕੇ ਗੱਡੀ ਦੇ ਛਾਲ ਮਾਰ ਕੇ ਗੱਡੀ ਦੇ ਹੁਣ ਜਾਂਦੀ ਹੋਈ ਕੁਝ ਗੱਲ ਮੱਥਿਓਂ ਮਤਾਈ ਮੇਰੇ ਜੰਨਣਾ ਦੀ ਵੇਲੀ ਅੜੀ ਮੈਨੂੰ ਢਹਿ ਕੇ ਮੌਣੀ ਕਿਵੇਂ ਹੋਣਗੇ ਮਿਆਲ ਐ ਰਾਹ ਵਿਛੜੀਆਂ ਰੂਹਾਂ ਦੇ।
ਦਾਜ ਦੀਆਂ। ਵਿੱਚ ਪੈ ਗਈਆਂ। ਵਿੱਚ ਪੈ ਗਈਆਂ। ਨਾ ਕਹਿ ਗਈਆਂ। ਰਹਿ ਗਈਆਂ। ਪੈ ਗਈਆਂ। ਪੈ ਗਈਆਂ। ਬੰਬਾਂ ਦਿਆਂ।
ਸਰਦਾਰ ਗੁਰਧਿਆਨ ਸਿੰਘ ਜੀ, ਜਿਉਣ ਸਿੰਘ ਦੇ ਪੋਤਾ ਸਾਹਿਬ, ਖੁਸ਼ੀਆਂ ਕਰਦੀਆਂ ਜੀ।
ਮੱਝੀਆਂ ਨਾ ਤੁਰਦੀਆਂ ਦਾਜ ਦੀਆਂ।
ਹੱਥ ਵਿੱਚ ਖੜੀਆਂ ਵੀ
ਰਾਂਝੇ ਨੂੰ ਅਰੜਾਂ ਦੀਆਂ।
ਜਿਹੜਾ ਮੋੜ ਲੈ ਜਾਵੇ।
ਮਾਰਨ ਆਉਂਦੀਆਂ ਸਭਨਾਂ ਨੂੰ।
ਸਦਕੇ ਡਾਂਗਾਂ ਸੋਟੇ ਟੁੱਟ ਗਏ।
ਟੱਕਰਾਂ ਮਾਰ ਕੇ ਢਾਉਂਦੀਆਂ।
ਵਾਹ ਪੁੱਤਰ ਵਾਹ, ਸ਼ਾਬਾਸ਼। ਸਰਦਾਰ ਜਿਉਣ ਸਿੰਘ ਦਾ ਪੋਤਾ ਦਿਵਜੋਤ ਸਿੰਘ ਜੀ, ਜਤਨ ਸਿੰਘ ਦੇ ਸੁਪੁੱਤਰ, ਆਪਣੇ ਪਵਿੱਤਰ ਖਜ਼ਾਨਾ ਵਿੱਚੋਂ ਬੇਅੰਤ ਮਾਣ ਭੇਜਿਆ ਹੈ। ਸਤਿਕਾਰ ਕਰਦੇ ਨੇ ਗੁਰੂ ਜੀ, ਇਸੇ ਤਰ੍ਹਾਂ ਫਤਿਹ ਬਖਸ਼ਣ, ਵੱਡੀ ਉਮਰ ਕਰਨ ਸਰਦਾਰ ਬਾਦਸ਼ਾਹ।
ਐ
ਸੱਥ ਵਿੱਚ ਖੜੀਆਂ ਵੀ
ਰਾਂਝੇ ਨੂੰ ਅਰੜਾਂ ਦੀਆਂ।
ਜਿਹੜਾ ਮੋੜ ਲੈ ਜਾਵੇ।
ਮਾਰਨ ਆਉਂਦੀਆਂ ਸਭਨਾਂ ਨੂੰ।
ਉਹ ਡਾਂਗਾਂ ਸੋਟੇ ਟੁੱਟ ਗਏ।
ਟੱਕਰਾਂ ਮਾਰ ਮਾਰ ਢਾਉਂਦੀਆਂ।
ਐ ਖਿਆਲ ਕਰਨ ਸਦਾ
ਹਾਰ ਕੇ ਅਣਸਰਦੇ ਨੂੰ।
ਮੈਂ ਦੱਸਦੇ ਬਿਰਾਜੇ ਮਾਹੀ
ਬਗੈਰਾ ਮੱਝੀਆਂ ਨਾ ਖੇੜੀ
ਜਾਂਦੀਆਂ।
ਬਲਿਹਾਰੇ, ਬਲਿਹਾਰੇ, ਵਾਹ ਜੀ, ਵਾਹ ਜੀ। ਸ਼ਾਬਾਸ਼, ਕ੍ਰਿਸ਼ਨ ਭਗਵਾਨ ਜੀ। ਜੈ ਜੈਕਾਰ ਕਰੇ।
ਇਹ ਜੀ ਅਸ਼ਰੂ ਦਾ ਪੜੋਤਾ।
ਅੱਛਾ, ਕੀ ਨਾਮ?
ਇਹਦਾ ਜਸਕਰਨ।
ਜਸਕਰਨ ਸਿੰਘ ਜੀ, ਸਰਦਾਰ ਅਛਰਾ ਸਿੰਘ ਦੇ ਪੜੋਤਾ ਸਾਹਿਬ। ਜਸਕਰਨ ਸਿੰਘ ਜੀ, ਅਛਰੂ ਸਿੰਘ ਦੇ ਪੜੋਤਾ ਸਾਹਿਬ, ਪ੍ਰਜਾ ਪ੍ਰਧਾਨ ਧੰਨਵਾਦੀਆਂ, ਸੈਂਕੜੇ ਰੁਪਈਏ ਸਤਿਕਾਰ ਭੇਜਿਆ। ਇਹਨਾਂ ਵਡੇਰਿਆਂ ਦਾ ਨਾਮ ਬਹੁਤ ਵਧੀਆ ਉੱਚਾ ਸੁੱਚਾ ਹੈ। ਬੜੀ ਕਮਾਈ ਕਰੀ ਇਹਨਾਂ ਨੇ, ਬਹੁਤ ਕੰਮ ਚੰਗੇ ਕਰੇ ਨੇ। ਗੁਰੂ ਜੀ ਅਪਾਰ ਕਿਰਪਾ ਕਰਨ, ਧੰਨਵਾਦੀਆਂ। ਇਸੇ ਤਰ੍ਹਾਂ ਗੁਰੂ ਜੀ ਹਰ ਮੈਦਾਨ ਫਤਿਹ ਹੋਵੇ।
ਓ ਰਾਂਝੇ ਮਾਹੀ ਵਗੈਰਾ ਵੱਜੀਆਂ ਨਾ ਖੇੜੀ ਜਾਂਦੀਆਂ।
ਗੁੰਦਾ ਮਨ ਸੂਬਾ ਤੁਲੀ ਦਾ
ਕੋਲੇ ਭੇਜੀ ਝਾਕਦਿਆਂ।
ਛੱਡ ਕੇ ਦੂਰੋਂ ਦੇਖਿਆ ਵੀ ਰਾਂਝੇ ਨੇ ਆਉਂਦੀਆਂ।
ਤੁੱਲੀ ਆਉਣ ਵੀ
ਧਰਮਲ ਸਿੰਘ ਜੀ, ਤੜਕੇ ਦਾ ਮਿਲਿਆ, ਸਭ ਤੋਂ ਪਹਿਲਾਂ ਆਉਂਦੀ ਸਾਰ ਬੜੀ ਮਾਇਆ ਬਖਸ਼ ਕੇ ਬਹੁਤ ਗੱਫੇ ਦੇ ਰਹੇ ਨੇ। ਅੱਜ ਵੀ ਬੇਅੰਤ ਸਤਿਕਾਰ ਹੈ। ਧਰਮਲ ਸਿੰਘ ਜੀ, ਖੁਸ਼ੀ ਹੋਵੇ ਦਾਤਾਰ ਦੀ, ਚੜ੍ਹਦੀ ਕਲਾ। ਪ੍ਰਧਾਨ ਸਾਹਿਬ, 50 ਰੁਪਏ ਹੋਰ ਸਤਿਕਾਰ ਭੇਜਿਆ ਜੀ। ਸਿਰਾ ਪਲੋਸ ਕੇ ਤੁੱਲੀ ਤਾਂ
ਕੋਲੇ ਬਹਿ ਗਈ ਝਾਕਦਿਆਂ।
ਸਿਰਾ ਪਲੋਸ ਕੇ ਤੁੱਲੀ
ਕੋਲੇ ਬਹਿ ਗਈ ਵੀ ਝਾਕਦਿਆਂ।
ਮੈਂ ਦੱਸਦੇ ਵੀ ਫੱਬੜੀ ਤੇ ਲੜ ਲੈਣ।
ਗੱਲਾਂ ਬੋਲਦੀ ਮਨ ਭਾਉਂਦੀਆਂ।
ਆਏ ਫੱਬੜੀ ਤੇ ਲੜ ਲੈਣ ਓ, ਫੱਬੜੀ ਤੇ ਲੜ ਲੈਣ।
ਗੱਲਾਂ ਬੋਲਦੀ ਮਨ ਭਾਉਂਦੀਆਂ।
ਜਾਪ ਤਖਾਣ ਪੁੱਤ ਵੀ
ਨਾਲੇ ਜਾਣ ਬਹੀਰ ਦੇ ਆਏ।
ਛੇਤੀ ਤੁਰ ਜਾ ਬਈ ਔਜੜ
ਦੀਆਂ ਡੰਡੀਆਂ ਨੇ ਥਿਆਉਂਦਿਆਂ।
ਤੈਨੂੰ ਵੇਖ ਕੇ ਜਿੱਤ
ਲੱਗ ਜੂ ਮੇਰੀ ਹੀਰ ਦਾ।
ਮੈਂ ਸਦਕੇ ਵੀ ਮੈਂ ਵੀ ਰਾਈ ਮੁੜਿਆ।
ਸਭੇ ਆਖ ਤਰਾਉਂਦੀਆਂ।
ਪੁੱਤਰਾ ਨਾਮ ਕੀ ਕਹੀਏ? ਖੇੜੇ ਬਾਦਸ਼ਾਹ ਦੇ ਨਾਮ ਤੇ ਨੌਜਵਾਨ ਵੀਰ ਬਹਾਦਰ ਬਹੁਤ ਮਾਣ ਭੇਜਦੇ ਨੇ। ਖੇੜੇ ਪਾਤਸ਼ਾਹ ਮੁਰਾਦਾਂ ਪੂਰਨ ਕਰੇ। ਜਗਜੋਤ ਸਾਹਿਬ ਜੀ ਜਿਹੜੇ ਹਜ਼ਾਰਾਂ ਰੁਪਈਆ ਆਪਣੇ ਪਵਿੱਤਰ ਖਜ਼ਾਨਾ ਚੋਂ ਮਾਣ ਭੇਜ ਰਹੇ ਨੇ, ਜਿਉਣ ਸਿੰਘ ਦਾ ਪੜੋਤਾ, ਖੁਸ਼ੀਆਂ ਦੇ ਲਈ ਅਪਾਰ ਕਿਰਪਾ।
ਸਾਰੰਗੀ ਕਹਿੰਦੇ ਜੀ, क्या करूं राम मुझे बुड्ढा मिल गया, क्या करूं राम मुझे बुड्ढा मिल गया। ਬੇ ਜਾਫਤ ਖਾਨ ਤੈਂ ਤਾਂ
ਨਾਲੇ ਜਾਣਾ ਹੀਰ ਦੇ।
ਛੇਤੀ ਤੁਰ ਜਾਈ ਔਗਣ
ਦੀਆਂ ਡੰਡੀਆਂ ਨੀ ਥਿਆਉਂਦੀਆਂ।
ਜਾਫਤ ਖਾਨ ਪੁੱਤ ਵੇ ਨਾਲੇ
ਜਾਣਾ ਹੀਰ ਦੇ।
ਮੈਂ ਸਦਕੇ ਮੈਂ ਵੀਰ ਪਠਾਨ ਅੜਬ ਤੇ
ਕੁੜੀਆਂ ਨੇ ਘਬਰਾਉਂਦੀਆਂ।
ਸ਼ਾਬਾਸ਼ ਰਣਜੋਤ ਸਿੰਘ ਜੀ।
ਆ ਜਾ ਪੁੱਤ।
ਓਏ ਘਰ ਸ਼ਰੀਫਾਂ ਦੇ, ਘਰ
ਸ਼ਰੀਫਾਂ ਦੇ ਫਿਰ ਭੇਜਣਾ ਕੰਮ ਅਸੀਲਾਂ ਦਾ।
ਵੀਰ ਪਠਾਨ ਅਲਬੱਤਿਆ
ਕੁੜੀਆਂ ਨੇ ਘਬਰਾਉਂਦੀਆਂ।
ਤੈਨੂੰ ਵੇਖ ਕੇ ਚਿੱਤ
ਲੱਗ ਜੂ ਮੇਰੀ ਹੀਰ ਦਾ।
ਸਦਕੇ ਕੁੜੀਆਂ ਸਭੇ ਨਾ ਵੇ ਤੈਨੂੰ ਵੀ ਆਖ ਡਰਾਉਂਦੀਆਂ। ਬਿਜਲੀ ਵਾਲਿਆ ਵੇ ਮੈਂ
ਕਰਦੀ ਤਿਆਰੀਆਂ ਵੇ ਹੰਸਾ ਦੇਸ ਪੰਜਾਬ ਦਿਆ।
ਜਦੋਂ ਇੰਨੀਆਂ ਗੱਲਾਂ, ਹੀਰ ਦੀ ਮਾਂ ਨਾਲ ਕੁਲੀ ਸੀਗਾ, ਉਹਨੇ ਜਾ ਕੇ ਸਿਰ ਪਲੋਸ ਕੇ ਗੱਲਾਂ ਮਿੱਠੀਆਂ ਮਿੱਠੀਆਂ ਕਰੀਆਂ, ਪੁੱਤਰ, ਸਾਡੇ ਰਿਵਾਜ ਹੈ ਬਈ ਜਿਹੜਾ ਪਾਲੀ ਮੱਝਾਂ ਚਾਰਦਾ ਹੋਵੇ, ਉਹੀ 10 ਦੀਆਂ ਮੱਝਾਂ ਲੈ ਕੇ ਤੂੰ ਨਾਲ ਚਲਾ ਜਾ। ਨਾਲੇ ਕੁੜੀਆਂ ਨੇ ਵੀ ਇਹ ਕਿਹਾ ਬਈ ਭੇਜੋ ਤਾਂ ਭੇਜੋ ਹੀਰ ਦੇ ਨਾਲ ਰਾਂਝੇ ਨੂੰ ਭੇਜੋ, ਵੀਰ ਪਠਾਨ ਨੂੰ ਨਾ ਭੇਜਿਓ। ਭਾਈ ਤਾਂ ਵੀਰ ਪਠਾਨ ਹੀਰ ਦਾ। ਕਹਿੰਦੀ ਇਹ ਹੈ ਬਾਰਾਮਤੀ ਦਾ ਅੜਬ, ਨਵੀਂ ਰਿਸ਼ਤੇਦਾਰੀ ਹੈ, ਇਹਨੇ ਕਿਸੇ ਨਾਲ ਉੱਥੇ ਪੰਗਾ ਨਾ ਲੈ ਲਵੇ, ਇਸ ਕਰਕੇ ਤਾਂ ਭੇਜੋ, ਨਾਲੇ ਤਾਂ ਹੀਰ ਦਾ ਮਨ ਲੱਗਿਆ ਰਹੂਗਾ, ਰਾਂਝੇ ਨੂੰ ਭੇਜੋ।
ਰਾਂਝੇ ਨੇ ਜਦੋਂ ਆਏ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਭੁੱਲ ਲਿਆ। ਰਾਂਝਾ ਕਹਿੰਦਾ, ਮਾਂ, ਜਾਣ ਨੂੰ ਜੀ ਤਾਂ ਕਰਦਾ ਨਹੀਂ, ਪਰ ਤੇਰਾ ਕਹਿਣਾ ਵੀ ਮੋੜਨਾ ਔਖਾ ਹੈ, ਕਿਹੜੇ ਜਾਂਦਾ? ਕਹਿੰਦੀ, ਪੁੱਤਰ, ਉਹ ਦੇਖ ਇੱਧਰ ਸਾਰੇ ਸਾਡੇ ਰਿਸ਼ਤੇਦਾਰ ਹੋਰ ਪਿੰਡ ਦੇ ਚੌਧਰੀ ਸਾਰੇ ਖੜੇ ਨੇ, ਮੈਂ ਤੈਨੂੰ ਉੱਥੋਂ ਜਾ ਕੇ ਪੱਲੂ ਦਾ ਇਸ਼ਾਰਾ ਕਰੂੰਗੀ, ਫੇਰ ਤੂੰ ਜਲਦੀ ਚੱਕ ਕੇ ਖੂੰਡਾ ਮੱਝਾਂ ਆਪਣਾ ਤਬੇਲੇ ਚੋਂ ਕੱਢ ਲਈ। ਆਹ ਬਾਤ ਸਰਮਨਜੋਤ ਸਿੰਘ ਜੀ ਮਾਪਿਆਂ ਦੇ ਰਾਹ ਦੇ ਖੁਸ਼ੀ ਹੋਈ ਜਗਤਾਰ ਦੀ। ਮਾਨਸਾ ਸਿੰਘ, ਅਸ਼ਰਾਜ ਸਿੰਘ, ਉਹ ਪਰਿਵਾਰ ਦੇ ਪੜੋਤੇ ਖੁਸ਼ੀਆਂ ਦਿੰਦੇ ਨੇ। ਵਾਹ ਜੀ ਵਾਹ, ਵਾਹ ਵਾਹ, ਇਹ ਬੜੀਆਂ ਗੱਲ। ਹਾਂਜੀ।